ਹਾਂਜੀ ਮੇᱛੀ 11 ਤਰੀਕ ਨੂੰ ਇੱਕ ਸਾਡੇ ਇੱਕ ਯੂਕੇ ਤੋਂ ਇੱਕ ਲੜਕਾ ਆਇਆ ਹੋਇਆ ਸੀ ਸੁਚੈਨ ਸਿੰਘ ਉਹਦੇ ਉੱਪਰ ਕੁਝ ਦਿਨ ਪਹਿਲਾਂ ਦੀ ਗੱਲ ਹੈਗੀ ਐ ਉਹਦੇ ਇੱਕ ਇਨਫਾਰਮੇਸ਼ਨ ਹੈਗੀ ਸਾਡੇ ਕੋਲ ਕਿ ਕੁਝ ਵਿਅਕਤੀ ਉਹਨੂੰ ਟਾਰਗੇਟ ਕਰ ਰਹੇ ਨੇ ਐਂਡ 11 ਤਰੀਕ ਨੂੰ ਜਿਹੜੀ ਹੈਗੀ ਉਹਦੇ ਉੱਪਰ ਜਿਹੜਾ ਸੁਚੈਨ ਸੀ ਉਹਦੇ ਉੱਪਰ ਫਾਇਰਿੰਗ ਹੋਈ ਸੀ ਤਾਂ ਜਿਹੜੀ ਫਾਇਰਿੰਗ ਦੋ ਜਣਿਆਂ ਨੇ ਸਸਪੈਕਟ ਉਹਦੇ ਵਿੱਚ ਦੋ ਆਇਡੈਂਟੀਫਾਈ ਕੀਤੇ ਗਏ ਸੀ ਉਹਦੇ ਵਿੱਚ ਅਸੀਂ ਜਿਹੜੀ ਹੈਗੀ ਪੁਲਿਸ ਪਾਰਟੀਆਂ ਨੂੰ ਮੁਸ਼ਤਿਹਤ ਕੀਤਾ ਐਂਡ ਮਕਦਮਾ ਦਰਜ ਕਰਕੇ 14 ਨੰਬਰ ਮਕਦਮਾ ਦਰਜ ਕੀਤਾ ਤੇ ਉਹਦੇ ਵਿੱਚ ਜਿਹੜੀ ਹੈਗੀ ਸਾਡੀ ਤਫਤੀਸ਼ ਚੱਲ ਰਹੀ ਸੀ ਤਾਂ ਇਹਦੇ ਵਿੱਚ ਮੇਰੇ ਵੱਲੋਂ ਡੀਐਸਪੀ ਸ਼ਾਹਕੋਟ ਦੀ ਨਿਗਰਾਨੀ ਦੇ ਹੇਠ ਸਾਡੇ ਡੀਐਸਪੀ ਸੁਖਪਾਲ ਸਿੰਘ ਤੇ ਸਾਡੇ ਐਸਐਚਓ ਇੰਸਪੈਕਟਰ ਬਲਵਿੰਦਰ ਸਿੰਘ ਦੇ ਇੰਚਾਰਜ ਤਲਵੰਡੀ ਸੰਘੇੜਾ ਏਐਸਆਈ ਮੇਜਰ ਸਿੰਘ ਇਹਨਾਂ ਦੀ ਜਿਹੜੀ ਹੈਗੀ ਆ ਟੀਮਾਂ ਜਿਹੜੀਆਂ ਵੱਖ-ਵੱਖ ਟੀਮਾਂ ਤਫਤੀਸ਼ ਦੇ ਵਿੱਚ ਬਣਾਈਆਂ ਗਿਆ ਸੀ ਉਪ ਦੀਸ ਦੇ ਵਿੱਚ ਪਾਇਆ ਗਿਆ ਕਿ ਸਾਡੇ ਕੋਲ ਸਿਗਰੇਟ ਇਨਫੋਰਮੇਸ਼ਨ ਮਿਲੀ ਕਿ ਜਿਹੜੇ ਵਿਅਕਤੀਆਂ ਨੇ ਫਾਇਰਿੰਗ ਕੀਤੀ ਸੀ 11 ਤਰੀਕ ਨੂੰ ਜਿਸ ਦੇ ਵਿੱਚ 14 ਨੰਬਰ ਮਕਦਮਾ ਦਰਜ ਕੀਤਾ ਗਿਆ ਸੀ ਉਹ ਅੱਜ ਇਸ ਪਰਜੀਆਂ ਏਰੀਏ ਦੇ ਵਿੱਚ ਜਿਹੜਾ ਹੈਗਾ ਘੁੰਮ ਰਹੇ ਨੇ ਤੇ ਦੁਬਾਰਾ ਫਿਰ ਉਸ ਦੇ ਉੱਤੇ ਵਾਰਦਾਤ ਜਿਹੜੀ ਹੈਗੀ ਇਹਨਾਂ ਨੇ ਫਾਇਰਿੰਗ ਕਰਦੀ ਨੀਤੀ ਦੇ ਨਾਲ ਦੁਬਾਰਾ ਇਹ ਆਏ ਨੇ ਇਹ ਜਿਹੜਾ ਇਹਦੇ ਵਿੱਚ ਮਦਈ ਮਕਦਮਾ ਸੀ ਇਹਦਾ ਯੂਕੇ ਦੇ ਵਿੱਚ ਰਹਿੰਦਾ ਇਹਦਾ ਯੂਕੇ ਦੇ ਵਿੱਚ ਇੱਕ ਇੱਕ ਵਿਅੰਤਨਾਨ ਦਾ ਲੜਕਾ ਉਹਦੇ ਨਾਲ ਇਹਦਾ ਕੋਈ ਪੈਸੇ ਦਾ ਲੈਣ ਦੇਣ ਸੀ ਬਿਆਨਤ ਨੇ ਅੱਗੇ ਜਿਹੜਾ ਉਹਦਾ ਕੋਈ ਸਾਥੀ ਇੱਕ ਫਿਲੀਪੀਨ ਦੇ ਵਿੱਚ ਚਾਨਣਾ ਦਾ ਰਹਿੰਦਾ ਉਹਦੇ ਰਾਈ ਜਿਹੜੇ ਸ਼ੂਟਰਸ ਨੂੰ ਹਾਇਰ ਕੀਤਾ ਤੇ ਇਹਦੇ ਇੱਕ ਜਿਹੜਾ ਅੰਗਰੇਜ਼ ਨਾਂ ਦਾ ਜਿਹੜਾ ਲੜਕਾ ਹੈਗਾ ਜਿਹੜਾ ਸ਼ੂਟਰ ਹੈਗਾ ਸੀ ਇੱਕ ਜਿਹੜਾ ਕਰਨਾ ਇਹਨਾਂ ਨੂੰ ਚਾਨਣ ਵੱਲੋਂ ਜਿਹੜੇ ਹੈਗੇ ਨੇ ਪੈਸੇ ਭੇਜੇ ਜਾਂਦੇ ਆ ਤੇ ਇਹ ਫਾਇਰਿੰਗ ਜਿਹੜੀ ਸੁਚੇਣ ਦੇ ਉੱਤੇ ਕਰਾਈ ਗਈ ਸੀ ਤਾਂ ਇਹਦੇ ਵਿੱਚ ਜਿਹੜਾ ਹੈਗਾ ਅੱਜ ਜਿਹੜਾ ਸਾਡੇ ਕੋਲ ਇਨਫੋਰਮੇਸ਼ਨ ਹੋਣ ਦੇ ਉੱਤੇ ਸਾਡੇ ਏਐਸਆਈ ਚੌਂਕੀ ਇੰਚਾਰਜ ਜਿਹੜਾ ਸੰਘੇੜਾ ਹੈਗਾ ਤਲਵੰਡੀ ਸੰਘੇੜਾ ਉਹ ਏਰੀਆ ਦੇ ਵਿੱਚ ਮੌਜੂਦ ਸੀ ਤਾਂ ਉਹਨੇ ਨਾਕਾਬੰਦੀ ਕੀਤੀ ਹੋਈ ਸੀ ਤਾਂ ਇਥੋਂ ਜਿਹੜੀ ਇਹ ਜਿੱਥੇ ਆਪਾਂ ਵਕੂਆ ਤੇ ਖੜੇ ਆ ਗਏ ਆ ਇਹ ਪਰਜੀਆਂ ਵਾਲੀ ਸਾਈਡ ਤੋਂ ਘੁੰਮਦੇ ਘਮਾਉਦੇ ਹੋਏ ਜਿਹੜੇ ਦੋਨੇ ਜਣੇ ਇਥੇ ਮੋਟਰਸਾਈਕਲ ਚਾਹ ਰਹੇ ਸੀ ਜਦੋਂ ਇੰਟਰਸੈਪਟ ਕੀਤਾ ਤਾਂ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਜਿਹੜੀ ਫਾਇਰਿੰਗ ਕੀਤੀ ਜੇ ਤੇ ਵਿੱਚ ਪੁਲਿਸ ਪਾਰਟੀ ਵੱਲੋਂ ਆਪਣੀ ਬਚਾਅ ਦੇ ਖਾਤਰ ਸੈਲਫ ਡਿਫੈਂਸ ਦੇ ਵਿੱਚ ਪ੍ਰਾਈਵੇਟ ਡਿਫੈਂਸ ਦੇ ਵਿੱਚ ਜਿਹੜੀ ਹੈਗੀ ਗੋਲੀ ਚਲਾਈ ਗਈ ਜਿਹਦੇ ਵਿੱਚ ਜਿਹੜਾ ਕਰਨ ਨਾਮ ਦਾ ਜਿਹੜਾ ਇੱਕ ਵਿਅਕਤੀ ਆ ਉਹ ਸਸਪੈਕਟ ਉਹ ਇੰਜਰਡ ਹੋਇਆ ਉਹਨੂੰ ਹਸਪੀਟਲਾਈਜ਼ ਕੀਤਾ ਗਿਆ ਐਂਡ ਦੂਜਾ ਜਿਹੜਾ ਹੈਗਾ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਇਹਦੇ ਵਿੱਚ ਇੱਕ ਬੱਤੀਪੁਰ ਦਾ ਪਿਸਟਲ ਜਿਹੜਾ ਤੁਸੀਂ ਦੇਖ ਰਹੇ ਹੋ ਮੌਕੇ ਦੀ ਵਾਰਦਾਤ ਦੇ ਉੱਤੇ ਜਿਹੜਾ ਅਸੀਂ ਰਿਕਵਰ ਕੀਤਾ ਐਂਡ ਪਲੱਸ ਜਿਹੜੇ ਹੈਗੇ ਲਾਈਵ ਕਾਰਟਿਜ ਜਿਹੜੇ ਹੈਗੇ ਨੇ ਅੰਡ ਖਾਲੀ ਕਰਤੂਸ ਜਿਹੜੇ ਹੈਗੇ ਨੇ ਇਹਦੇ ਵਿੱਚੋਂ ਐਮਪਟੀ ਸ਼ੈਲ ਜਿਹੜੇ ਹੈਗੇ ਸਾਨੂੰ ਮਿਲੇ ਤੇ ਇੱਕ ਮੋਟਰਸਾਈਕਲ ਅਸੀਂ ਜਿਹੜਾ ਰਿਕਵਰ ਕੀਤਾ ਇਹਦੇ ਵਿੱਚ ਅਗਲੀ ਜਿਹੜੀ ਤਪਤੀਸ਼ ਹੈ ਢਗਾਈ ਨਾਲ ਅਸੀਂ ਕਰ ਰਹੇ ਹਾਂ ਸੱਚੈਂਸ ਕਿਹੜੇ ਪਿੰਡ ਤੋਂ ਦੀ ਓਹ 16 ਜੰਗੀਰ ਪਿੰਡ ਜਿਹੜਾ ਹੈਗਾ ਨਾਲ ਹੀ ਹੈਗਾ 16 ਜੰਗੀਰ ਦਾ ਹੀ ਅਗਲਾ ਪਿੰਡ ਹੈ ਅੱਜ ਫੇਰ ਜਿਹੜੇ ਸਸਪੈਕਟ ਹੈਗੇ ਨੇ ਇੱਥੋਂ ਇਹਨਾਂ ਨੇ 16 ਜੰਗੀਰ ਵਾਲੀ ਜਾ ਰਹੇ ਸੀ ਜਦੋਂ ਇਹਨਾਂ ਨੇ ਫਾਇਰਿੰਗ ਕਰਨੀ ਸੀ ਤਾਂ ਪੁਲਿਸ ਪਾਰਟੀ ਦੀ ਜਿਹੜੀ ਮਸ਼ਤਹਦੀ ਨਾਲੇ ਜਿਹੜੀ ਵਾਰਦਾਤ ਤੋਂ ਟਾਲ ਕੇ ਤੇ ਇਹਦੇ ਵਿੱਚ ਜਿਹੜੇ ਦੋਨੇ ਦੋਸ਼ੀ ਫੜੇ ਆ ਅਣ ਜਿਹੜੇ ਬਾਹਰ ਬੈਠੇ ਜਿਹੜੇ ਵਿਦੇਸ਼ ਦੇ ਵਿੱਚ ਜਿਹੜੇ ਵਿਅਕਤੀਆਂ ਨੇ ਇਹਨਾਂ ਕਰਾਇਆ ਉਹਨਾਂ ਦੀ ਜਿਹੜੀ ਹੈਗੀ ਆ ਪ੍ਰੋਪਰ ਜਿਹੜੇ ਡਿਪਲੋਮੈਟਿਕ ਚੈਨਲ ਰਾਹੀਂ ਉਹਨਾਂ ਦੀ ਜਿਹੜੀ ਹੈਗੀ ਆ ਵਾਪਸ ਹਵਾਲਗੀ ਵਾਲੀ ਜਿਹੜੀ ਕਾਰਵਾਈ ਐਕਸਟਰੈਡੀਸ਼ਨ ਦੀ ਅਸੀਂ ਸ਼ੁਰੂ ਕਰਾਂਗੇ ਸਰ ਸੁਪਰ ਕਿੱਥੋਂ ਦੀ ਲੱਗੇ ਇਹ ਜਿਹੜੇ ਤਰਨਤਾਰਨ ਦੇ ਵਿੱਚ ਚੋਲਾ ਸਾਹਿਬ ਥਾਣੇ ਦੇ ਅੰਦਰ ਇਹਨਾਂ ਦਾ ਜਿਹੜਾ ਮਹਿਰਾਣਾ ਪਿੰਡ ਪੈਂਦਾ ਹੈਗਾ